ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਆਪਣੇ ਚੈਨਲ ਤੇ ਛੋਟੀਆਂ-ਛੋਟੀਆਂ ਟਿਪਸ ਲੈ ਕੇ ਆਉਣੇ ਆ। ਛੋਟੇ ਡੇਅਰੀ ਫਾਰਮਰ ਜਿਹੜੇ ਨਵੇਂ ਚੱਲ ਰਹੇ ਆ ਜਾਂ ਜਿਨ੍ਹਾਂ ਨੂੰ ਛੋਟੀਆਂ ਬਰੀਕੀ ਦੇ ਵਿੱਚ ਚੀਜ਼ਾਂ ਦਾ ਕਈਆਂ ਦਾ ਨਹੀਂ ਪਤਾ, ਉਹ ਕਈ ਵਾਰੀ ਪਸ਼ੂ ਦਾ ਚੰਗਾ ਕਰਨ ਦੀ ਬਜਾਏ ਨੁਕਸਾਨ ਕਰ ਬੈਠਦੇ ਆ। ਜਿਹੜੀ ਅੱਜ ਦੀ ਆਪਣਾ ਵਿਸ਼ਾ ਹੈਗਾ, ਉਹ ਹੈਗਾ ਫੋਗਰ ਤੇ ਸਪ੍ਰਿੰਕਲਰ, ਦੋਵਾਂ 'ਚ ਫਰਕ ਕੀ ਹੈ ਤੇ ਚੱਲਣੇ ਕਦੋਂ ਆ।
ਫੋਗਰ ਜਿਹੜਾ ਕਿ ਫੌਗ ਬਣਾਉਣ ਦਾ, ਹਵਾ ਜਦੋਂ ਗਰਮ ਹਵਾ ਹੁੰਦੀ ਹੈ, ਲੋ ਚੱਲਦੀ ਹੈ, ਉਦੋਂ ਆਪਾਂ ਫੋਗਰ ਦੀ ਵਰਤੋਂ ਕਰਦੇ ਹਾਂ। ਉਹ ਸਾਰੇ ਨੇੜੇ ਤੇੜੇ ਦੇ ਜਿਹੜਾ ਹੈਗਾ ਸ਼ੈੱਡ ਦੀ ਜਾਂ ਆਸ-ਪਾਸ ਦੇ ਵਿੱਚ ਪਾਣੀ ਨੂੰ ਹਵਾ ਦੇ ਵਿੱਚ ਰਲਾ ਦਿੰਦਾ ਤੇ ਟੈਂਪਰੇਚਰ ਠੰਡਾ ਕਰ ਦਿੰਦਾ। ਸਪ੍ਰਿੰਕਲਰ ਖੁਰਲੀਆਂ ਦੇ ਉੱਪਰ ਲੱਗੇ ਹੁੰਦੇ, ਜਿੱਥੇ ਪਸ਼ੂਆਂ ਨੇ ਖੜ੍ਹ ਕੇ ਖਾਣਾ ਹੁੰਦਾ, ਉੱਥੇ ਉਹ ਜ਼ਿਆਦਾ ਮਾਤਰਾ 'ਚ ਪਾਣੀ ਸੁੱਟਦੇ ਨੇ, ਉਹਨੂੰ ਸਪ੍ਰਿੰਕਲਰ ਕਹਿ ਦਿੰਦੇ। ਸਪ੍ਰਿੰਕਲਰ ਆ ਜਿਹੜੇ ਪਾਣੀ ਦੀ ਵੇਸਟੇਜ ਜ਼ਿਆਦਾ ਕਰਦੇ ਨੇ ਤੇ ਇਹਨਾਂ ਵਾਸਤੇ ਮੋਟਰ ਵੀ ਵੱਡੀ ਚਾਹੀਦੀ ਹੈ, ਕਿਉਂਕਿ ਇਹ ਪਾਣੀ ਜ਼ਿਆਦਾ ਵਰਤਦੇ ਨੇ। ਫੋਗਰ 'ਚ ਛੋਟੀ ਮੋਟਰ ਲੱਗਦੀ ਹੈ, ਫੌਗ ਬਣਾਉਣੀ ਦੀ ਪਾਣੀ ਘੱਟ ਚਾਹੀਦਾ, ਪਾਣੀ ਦੀ ਵੇਸਟੇਜ ਜ਼ਿਆਦਾ ਨਹੀਂ। ਇਸ ਕਰਕੇ ਪਰ ਸਪ੍ਰਿੰਕਲਰ ਹੈ ਜਿਹੜਾ, ਉਹ ਅਸੀਂ ਹਰ ਮੌਸਮ 'ਚ ਚਲਾ ਸਕਦੇ ਹਾਂ। ਬੱਦਲਵਾਈ, ਹਿਊਮਿਡਿਟੀ ਆ, ਖੁਸ਼ਕ ਹਵਾ, ਉਹਦੇ 'ਚ ਵੀ ਚਲਾ ਸਕਦੇ ਹਾਂ। ਪਰ ਫੋਗਰ ਨੂੰ ਅਸੀਂ ਸਿਰਫ ਜਦੋਂ ਹਵਾ ਖੁਸ਼ਕ ਆ, ਗਰਮ ਆ, ਲੋ ਵਾਲੀ ਆ, ਸਿਰਫ ਉਦੋਂ ਚਲਾ ਸਕਦੇ ਹਾਂ। ਜੇ ਉਹਨੂੰ ਅਸੀਂ ਹਿਊਮਿਡਿਟੀ ਮੌਸਮ 'ਚ ਜਦੋਂ ਬੱਦਲਾਂ ਦਾ ਹੁੰਦਾ ਗਾ, ਉਦੋਂ ਚਲਾਵਾਂਗੇ ਤੇ ਉਹਦੇ ਨੁਕਸਾਨ ਇਹ ਦੇਖੇ ਗਏ ਆ ਬਹੁਤੇ ਫਾਰਮਾਂ 'ਚ, ਪਿੱਛੇ ਜੋ ਫੀਲਡ 'ਚ ਅਸੀਂ ਦੇਖਿਆ, ਪਸ਼ੂ ਅਬੋਰਟ ਤੱਕ ਕਰ ਜਾਂਦੇ ਆ। ਅਸੀਂ ਲਗਾਏ ਹੁੰਦੇ ਸਾਡੇ ਪਸ਼ੂ ਨੂੰ, ਜਿਹੜੇ ਨਾਰਮਲ ਭਰਾਵਾਂ ਨਾਲ ਗੱਲ ਕਰਦੇ ਕਿ ਸਾਡੇ ਤਾਂ ਜੀ ਪਸ਼ੂ ਦੇ ਉੱਤੇ ਫੋਗਰ ਲੱਗੇ, ਇਹਨੂੰ ਗਰਮੀ ਨਹੀਂ ਲੱਗੇ, ਇਹ ਫਿਰ ਵੀ ਅਬੋਰਟ ਕਰ ਗਈ। ਕਈ ਵਾਰੀ ਪਸ਼ੂ ਜਿਹੜਾ ਅਬੋਰਟ ਕਰਦਾ, ਉਹ ਗਰਮੀ ਨਾਲ ਨਹੀਂ ਕਰਦਾ ਗਾ, ਉਹ ਸਾਡੇ ਫੋਗਰਾਂ ਕਰਕੇ ਕਰ ਜਾਂਦਾ। ਜਦੋਂ ਅਸੀਂ ਕੂਲਰ ਮੂਹਰੇ, ਪੱਖੇ ਮੂਹਰੇ, ਮੌਸਮ ਦੇ ਵਿੱਚ ਜਦੋਂ ਬੱਦਲਵਾਈ ਦਾ ਮੌਸਮ ਹੁੰਦਾ ਤੇ ਅਸੀਂ ਗੱਲ ਕਰਦੇ ਹਾਂ, ਹਵਾ ਹੀ ਨਹੀਂ ਲੱਗਦੀ ਪਈ। ਦੋਸਤੋ, ਉਹ ਤਾਂ ਨਹੀਂ ਲੱਗਦੀ ਹੁੰਦੀ, ਹਵਾ ਭਾਰੀ ਹੋ ਜਾਂਦੀ ਹੈ, ਉਹ 'ਚ ਹਿਊਮਿਡਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਪਸ਼ੂਆਂ ਦੀ ਚਮੜੀ ਤਾਂ ਸਾਡੇ ਤੋਂ ਵੀ ਜ਼ਿਆਦਾ ਮੋਟੀ ਹੈ, ਉਹਨਾਂ 'ਚ ਸਾਡੇ ਤੋਂ ਜ਼ਿਆਦਾ ਗਰਮੀ ਹੈ ਗਾਵਾਂ 'ਚ, ਉਹਨਾਂ ਨੂੰ ਤਾਂ ਹਵਾ ਜਿਹੜੀ ਹਿਊਮਿਡਿਟੀ ਉਹ ਤੋਂ ਵੀ ਜ਼ਿਆਦਾ ਤੰਗ ਕਰਦੀ ਤੇ ਅਸੀਂ ਉਹਦੇ ਨਾਲ ਫੋਗਰ ਛੱਡ ਦਿੰਦੇ ਹਾਂ, ਉਹ ਹਵਾ 'ਚ ਹੋਰ ਹਿਊਮਿਡਿਟੀ ਵਧਾ ਦਿੰਦੇ ਆ। ਅਸੀਂ ਚਾਹੁੰਦੇ ਹਾਂ ਪਸ਼ੂ ਨੂੰ ਸੌਖਾ ਕਰਨਾ, ਕਰ ਦਿੰਦੇ ਹਾਂ ਔਖਾ। ਹਵਾ ਦੇ ਵਿੱਚ ਹਿਊਮਿਡਿਟੀ ਪਹਿਲਾਂ ਹੀ ਆ, ਫੋਗਰ ਛੱਡ ਕੇ ਹੋਰ ਵਧਾਤੀ, ਪਸ਼ੂ ਨੂੰ ਸਾਹ ਲੈਣ ਦੇ ਵਿੱਚ ਹੋਰ ਦਿੱਕਤ ਆਉਣ ਲੱਗ ਪੈਂਦੀ ਹੈ। ਜਦੋਂ ਪਸ਼ੂ ਸਟ੍ਰੈਸ ਲੈਂਦਾ ਗਾ, ਤੰਗ ਹੁੰਦਾ ਗਾ, ਤੇ ਜਿਹੜੇ ਗੱਭਣ ਪਸ਼ੂ ਉਹ ਸਭ ਤੋਂ ਪਹਿਲਾਂ ਅਬੋਰਟ ਕਰਦੇ ਆ। ਇਸ ਕਰਕੇ ਇਹ ਛੋਟੀ ਜਿਹੀ ਗੱਲ ਆ ਦੋਸਤੋ, ਕਈ ਵਾਰੀ ਅਸੀਂ ਸੋਚਦੇ ਨਹੀਂ ਵੀ ਇਹ ਇੱਦਾਂ ਵੀ ਕਰ ਸਕਦੀ, ਪਰ ਇਹਦੇ ਬੜੇ ਵੱਡੇ ਪ੍ਰਭਾਵ ਨੇ। ਜਿਹੜੇ ਲੋਕ ਕਾਮਯਾਬ ਹੁੰਦੇ ਨੇ ਡੇਅਰੀ ਕਿੱਤਿਆਂ ਦੇ ਵਿੱਚ, ਉਹ ਛੋਟੀਆਂ-ਛੋਟੀਆਂ ਚੀਜ਼ਾਂ ਤੇ, ਇਹਨਾਂ ਤਕਨੀਕਾਂ ਤੇ ਹੀ ਕੰਮ ਕਰਦੇ, ਇਸੇ ਕਰਕੇ ਉਹ ਕਾਮਯਾਬ ਹੁੰਦੇ ਆ। ਅਸੀਂ ਜਦੋਂ ਇਹਨਾਂ ਚੀਜ਼ਾਂ ਤੇ ਅਣਗਹਿਲੀ ਕਰ ਜਾਂਦੇ ਹਾਂ, ਸਾਡਾ ਨੁਕਸਾਨ ਹੋ ਜਾਂਦਾ। ਸਾਡੇ ਕੋਲੇ ਮੰਨ ਲਓ ਦੋ ਤਿੰਨ ਹੀ ਪਸ਼ੂ ਨੇ, ਥੋੜ੍ਹੀ ਜਗ੍ਹਾ 'ਚ ਖੜ੍ਹੇ ਨੇ, ਪਹਿਲਾਂ ਹੀ ਉੱਥੇ ਜਗ੍ਹਾ ਘੱਟ ਆ, ਉੱਤੋਂ ਉਹਨਾਂ ਨੂੰ ਹਿਊਮਿਡਿਟੀ ਦੇ ਵਿੱਚ ਅਸੀਂ ਫੋਗਰ ਛੱਡ ਦਿੰਦੇ ਹਾਂ, ਉਹ ਹੋਰ ਸਟ੍ਰੈਸ 'ਚ ਚਲੇ ਜਾਂਦੇ ਤੇ ਉਹ ਸਾਡਾ ਨੁਕਸਾਨ ਹੋ ਜਾਂਦਾ। ਤੇ ਫਿਰ ਅਸੀਂ ਉਹਦੇ ਤੋਂ ਨੈਗੇਟਿਵ ਹੋ ਜਾਂਦੇ ਧੰਦੇ ਤੋਂ, ਵੀ ਸਾਰਾ ਕੁਛ ਕੀਤਾ ਹੈ, ਪਸ਼ੂ ਸਾਡਾ ਫਿਰ ਵੀ ਨੁਕਸਾਨਿਆ ਗਿਆ। ਉਹ ਕਿਤੇ ਨਾ ਕਿਤੇ ਅਸੀਂ ਫਾਇਦਾ ਕਰਨ ਦੀ ਬਜਾਏ ਆਪਣੇ ਪਸ਼ੂ ਦਾ ਉਹ ਚੀਜ਼ ਨਾਲ ਨੁਕਸਾਨ ਕਰ ਦਿੰਦੇ ਹਾਂ। ਇਸ ਕਰਕੇ ਦੋਸਤੋ, Fogger ਆ ਜਿਹੜਾ, ਉਹ ਤੁਸੀਂ ਸਿਰਫ ਜਦੋਂ ਹਵਾ ਖੁਸ਼ਕ ਆ, ਲੋ ਆ, ਉਦੋਂ ਚਲਾਉਣਾ। ਹਿਊਮਿਡਿਟੀ ਬੱਦਲਾਂ ਦੇ ਮੌਸਮ ਦੇ ਵਿੱਚ ਉਹਨੂੰ ਨਹੀਂ ਚਲਾਉਣਾ, ਕਿਉਂਕਿ ਉਹ ਪਸ਼ੂ ਨੂੰ ਦਿੱਕਤ ਜ਼ਿਆਦਾ ਦਿੰਦਾ ਹੈਗਾ। ਤੇ ਜਿਹੜੇ ਸਪ੍ਰਿੰਕਲਰ ਆ, ਉਹ ਤੁਸੀਂ ਲਾ ਸਕਦੇ ਹੋ। ਉਹ ਮਤਲਬ ਪਾਣੀ ਉਹਨਾਂ ਨੇ ਸਿੱਟਣਾ ਹੈਗਾ, ਜਿੱਦਾਂ ਆਪਾਂ ਪਸ਼ੂ ਨੂੰ ਨਹਾਉਂਦੇ ਆ ਉੱਦਾਂ ਹੀ ਉਹ ਕੰਮ ਕਰਦੇ ਨੇ, ਪਰ ਉਹ ਪਾਣੀ ਜ਼ਿਆਦਾ ਵੇਸਟ ਕਰਦੇ ਨੇ। ਇਸ ਕਰਕੇ ਖੁਸ਼ਕ ਹਵਾ ਜਦੋਂ ਹੁੰਦੀ ਆ, ਫੋਗਰ ਹੀ ਵਰਤ ਲਿਆ ਕਰੋ। ਜੇ ਕਿਸੇ ਭਰਾ ਦੇ ਇਕੱਲੇ ਕੋਈ ਸੋਚਦਾ ਗਾ ਵੀ ਇਸ ਫਾਰਮ ਵਾਲੇ ਤਾਂ ਦੋਵੇਂ ਚੀਜ਼ਾਂ ਵਰਤ ਲੈਣ, ਇਹ ਵਰਤ ਨਹੀਂ ਸਕਦੇ, ਇਕੱਲੇ ਫੋਗਰ ਲਾ ਲਿਆ ਕਰੋ। ਮੀਂਹ ਕਣੀ ਦਾ ਮੌਸਮ ਜੇ ਥੋੜ੍ਹੇ ਦਿਨ ਹੁੰਦਾ ਹੈਗਾ, ਉਦੋਂ ਪੈਪ ਨਾਲ ਪਸ਼ੂ ਨੂੰ ਨਵਾ ਲਿਆ ਕਰੋ, ਉਹਦੇ ਸਿਰ 'ਚ ਪਾਣੀ ਜਿਹੜਾ ਹੈਗਾ ਵੱਧ ਪਾ ਲਿਆ ਕਰੋ, ਤੁਹਾਨੂੰ ਸਪ੍ਰਿੰਕਲਰ ਦੀ ਜ਼ਿਆਦਾ ਲੋੜ ਨਹੀਂ ਪਊਗੀ। ਪਰ ਫੋਗਰ ਆ ਜਿਹੜਾ, ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ, ਜ਼ਰੂਰ ਧਿਆਨ ਰੱਖਿਓ ਜੀ। ਛੋਟੀ ਜਿਹੀ ਗੱਲ ਆ, ਪਰ ਇਹਦੇ ਨਤੀਜੇ ਬੜੇ ਵੱਡੇ ਨਿਕਲਦੇ ਆ। ਤੁਸੀਂ ਪਸ਼ੂ ਨੂੰ ਸੌਖਾ ਵੀ ਕਰ ਸਕਦੇ ਆ, ਤੁਸੀਂ ਪਸ਼ੂ ਨੂੰ ਔਖਾ ਵੀ ਕਰ ਸਕਦੇ ਆ ਇੱਕ ਸੁੱਚ ਤੋਂ, ਇਹ ਤੁਸੀਂ ਦੇਖਣਾ ਹੈਗਾ। ਹੁਣ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ। ਇਸੇ ਲਈ ਆਪਾਂ ਚੈਨਲ ਤੇ ਛੋਟੀਆਂ ਛੋਟੀਆਂ ਟਿਪਸ ਤੁਹਾਡੇ ਲਈ ਲੈ ਕੇ ਆਉਣੇ ਆ, ਤਾਂ ਕਿ ਜੇ ਕੋਈ ਭਰਾ ਅਣਜਾਣੇ ਵਿੱਚ ਗਲਤੀ ਕਰੀ ਜਾਂਦਾ ਹੈਗਾ ਤਾਂ ਉਹਦੇ 'ਚ ਸੁਧਾਰ ਕਰ ਲੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਤਾਂ।